ਜਿਹੜੀ ਗੱਲ ਮੈਂ ਤੁਹਾਡੀ ਦੋ ਮਿੰਟ 'ਚ ਗੱਲ ਕਰਨ ਲੱਗਾ, ਇਸ ਟਾਈਮ ਇਹ ਜਿਹੜੀ ਨਵੀਂ ਬਿਮਾਰੀ ਪਈ ਹੈ, ਇੱਕ ਮਿੰਟ ਜੀ, ਜਿਹੜੀ ਇਹ ਨਵੀਂ ਬਿਮਾਰੀ ਪਈ ਹੈ, ਕਿਸੇ ਟਾਈਮ ਇਹ ਪੋਲਟਰੀ ਫਾਰਮ ਰਨ ਕਰਨ ਵਾਲਿਆਂ ਨੂੰ ਪਤਾ ਹੈ ਕਿ ਕਈ ਵਾਰ ਕੁੱਕੜੀਆਂ ਨੂੰ ਰਾਤ 'ਚ ਫੀਡ ਪਾ ਕੇ ਜਾਈਦੀ ਸੀ ਤੇ ਸਵੇਰੇ ਆਂਦਿਆਂ ਨੂੰ ਸਾਰਿਆਂ ਨੇ ਧੌਣਾਂ ਸੁੱਟੀਆਂ ਹੁੰਦੀਆਂ ਸੀ। ਇਹ ਜਿਹੜੀ ਨਵੀਂ ਬਿਮਾਰੀ ਪਈ ਹੈ ਸਿਆਸਤਦਾਨਾਂ ਨੂੰ, ਹੁਣ ਤੁਹਾਡੇ ਨਾਲ ਬੈਠੇ ਹੁੰਦੇ, ਸਵੇਰੇ ਇਹਨਾਂ ਨੇ ਕਿਹਦੇ ਨਾਲ ਜਾ ਕੇ ਫੋਟੋ ਖਿਚਾ ਲੈਣੀ, ਇਹ ਤੇ ਮੇਰਾ ਖਿਆਲ ਉਹਨਾਂ ਨੂੰ ਨਹੀਂ ਪਤਾ। ਮੈਂ ਤੁਹਾਨੂੰ ਇਹਦਾ ਇੱਕ ਹਾਸੋਹੀਣੀ ਗੱਲ ਦੱਸਣਾ ਚਾਹੁੰਦਾ। ਕੱਲ ਪਰਸੋਂ ਸੁਸ਼ੀਲ ਰਿੰਕੂ ਜੀ, ਜਿਹੜੇ ਦੋਹਾਂ ਸਾਲਾਂ ਤਿੰਨ ਪਾਰਟੀਆਂ ਬਦਲ ਗਏ, ਉਹਨਾਂ ਦੀ ਰਿੰਕੂ ਜੀ ਦੇ ਨਾਲ ਉਹਨਾਂ ਦੀ ਧਰਮ ਪਤਨੀ ਖੜੀ ਸੀ। ਉਹਨਾਂ ਕੋਲ ਟੀਵੀ ਵਾਲਿਆਂ ਨੇ ਸੰਦੇਸ਼ ਮੰਗਿਆ ਵੋਟਾਂ ਤੇ, ਤੇ ਸੰਦੇਸ਼ ਕਰਦੇ ਕਰਦੇ ਉਹਨਾਂ ਨੇ ਵੋਟਾਂ ਆਪ ਦੀਆਂ ਮੰਗ ਲਈਆਂ। ਉਹਨਾਂ ਨੇ ਫਿਰ ਹੁੱਜ ਮਾਰ ਕੇ ਰਿੰਕੂ ਜੀ ਨੇ ਦੱਸਿਆ ਕਿ ਆਪਾਂ ਹੁਣ ਆਪ 'ਚ ਨਹੀਂ ਰਹੇ, ਆਪਾਂ ਹੁਣ ਫੁੱਲ ਵੱਲ ਚਲੇ ਗਏ। ਇਹ ਆ ਦੋ ਦਿਨ ਦੀ ਗੱਲ। ਇਸ ਤੋਂ ਪਹਿਲੇ ਚਾਰ ਦਿਨ ਪਹਿਲੇ ਪਟਿਆਲੇ ਦੀ ਇੱਕ ਸਟੇਜ ਤੇ ਇੱਕ ਵਰਕਰ ਭਾਰਤੀ ਜਨਤਾ ਪਾਰਟੀ ਦਾ, ਜਿਹੜਾ ਪ੍ਰਨੀਤ ਜੀ ਦੇ ਨਾਲ ਕਾਂਗਰਸ 'ਚ ਬੀਜੇਪੀ 'ਚ ਗਿਆ ਸੀ, ਝੰਡਾ ਫੜਾਇਆ ਸੀ ਬੀਜੇਪੀ ਦਾ, ਲਹਿਰਾ ਰਿਹਾ ਸੀ ਸਟੇਜ ਤੋਂ ਖੱਬੇ ਸੱਜੇ ਤੇ ਨਾਰਾ ਲਾ ਰਿਹਾ ਸੀ, ਕਾਂਗਰਸ ਜ਼ਿੰਦਾਬਾਦ, ਪੰਜੇ ਨੂੰ ਵੋਟਾਂ ਪਾਓ। ਉਹਨੂੰ ਖਿੱਚ ਕੇ ਵਿਚਾਰੇ ਨੂੰ ਉੱਥੋਂ ਲਾਹਿਆ ਪ੍ਰਨੀਤ ਕੌਰ ਜੀ ਸਟੇਜ ਉੱਤੇ। ਸੋ ਇਸ ਕਿਸਮ ਦੇ ਜਿਹੜੇ ਲੋਕ ਹੈ, ਬੇਅਸੀਲ ਅਸੂਲੀ ਸਿਆਸਤ ਜਿਹੜੀ, ਇਹ ਇਹਦੇ ਵਿੱਚ ਤੇ ਹੁਣ ਆਫ ਲੇਟ ਦੋਨੋਂ ਚੀਜ਼ਾਂ ਕੰਮ ਕਰ ਰਹੀਆਂ। ਸੈਂਟਰ ਦਾ ਪੈਸਾ, ਡੀਪ ਪਾਕਟਸ ਨੇ ਬੀਜੇਪੀ ਦੀਆਂ, B J P is trying the similar kind of tactic, same ਆਪ ਕਰ ਰਹੀ।
ਮੇਰਾ ਸਪਲੀਮੈਂਟਰੀ ਛੋਟਾ ਜਿਹਾ, ਮੈਂ ਤਾਂ- ਇਹ ਸਰ ਤੁਸੀਂ ਸਾਰੇ ਇੰਡੀਵਿਜੂਅਲ ਹੈਗੇ, ਮੇਰਾ ਇਹ ਨਹੀਂ ਹੈਗਾ। ਕੁਝ ਲੋਕ ਤੁਹਾਡੇ ਚ ਏਦਾਂ ਵੀ ਸੀਗੇ ਜਿਹੜੇ ਨਾ ਈਡੀ ਦੇ ਮੂਹਰੇ ਝੁਕੇ, ਨਾ ਨਾ ਵਿਜੀਲੈਂਸ ਦੇ ਮੂਹਰੇ। ਆਸ਼ੂ ਭਗਤ, why he was ignored? ਇੱਕ ਸੈਕਿੰਡ, ਮੈਨੂੰ ਕੰਪਲੀਟ ਕਰ ਲੈਣ ਦਿਓ। Why he was ignored? ਜਿਸ ਵੇਲੇ ਕਿ ਦੋਨਾਂ ਪਾਸੇ ਨਹੀਂ ਝੁਕਿਆ ਔਰ ਤੁਹਾਡਾ ਲੋਕਲ ਵੀ ਤਾਂ- ਤੁਸੀਂ ਅਗਰ ਗਲਤ ਫਹਿਮੀ ਤੋਂ, ਅਗਰ ਤੁਸੀਂ ਸਮਝਦੇ ਹੋ ਕਿ ਲੋਕਲ ਕਾਂਗਰਸ ਤੁਹਾਡੇ ਨਾਲ ਹੈ, ਔਰ ਬਹੁਤ ਲੋਕਾਂ ਦੀ ਫਰਸਟ੍ਰੇਸ਼ਨ ਹੈ ਕਿ this man is an outsider. I have a great regard for this man, ਮੇਰੇ ਇਹਨਾਂ ਨਾਲ ਕੋਈ ਪਰਸਨਲ ਨਹੀਂ ਹੈ। ਮੈਂ ਤੁਹਾਨੂੰ ਉਹ ਗੱਲ ਕਰ ਰਿਹਾ ਜਿਹੜੀ ਪਬਲਿਕ ਕਹਿ ਰਹੀ ਹੈ ਕਿ ਇਹ ਆਊਟਸਾਈਡਰ ਹੈ। ਅਗਰ ਇਹ ਆਊਟਸਾਈਡਰ ਦਾ ਟੈਗ ਲੱਗਿਆ ਰਿਹਾ ਤੇ ਔਰ ਇੱਕ ਉਹ ਆਦਮੀ ਜਿਹਨੇ ਅਹ, ਮ- ਮਤਲਬ ਈਡੀ ਨੇ ਵੀ ਔਰ ਵਿਜੀਲੈਂਸ ਨੇ ਵੀ ਜਿਹਨੇ ਟੱਕਰ ਲਿੱਤੀ, ਤੁਸੀਂ ਵੀ ਸਪੋਰਟ ਕੀਤੀ, ਮੈਂ ਨਹੀਂ ਕਹਿੰਦਾ ਨਹੀਂ, ਤੁਸੀਂ ਵੀ ਸਪੋਰਟ ਕੀਤੀ, ਸਾਰਿਆਂ ਨੇ ਕੀਤੀ, ਵਾਈ ਹੀ ਵਾਸ ਇਗਨੋਰਡ?
ਨਹੀਂ, ਦੇਖੋ ਗੱਲ ਇਹ ਹੁੰਦੀ, ਇੱਕ
ਈਵਨ ਈਵਨ ਮੈਂ ਇਹਦੇ ਵਿੱਚ ਐਂਡੋਰਸ ਕਰਦਾ
ਇੱਕ ਸੈਕਿੰਡ, ਉਹਨਾਂ ਨੂੰ ਗੱਲ ਜਵਾਬ ਬਾਅਦ ਕਰ ਲੈਂਗੇ।
ਇੱਕ ਮਿੰਟ, ਇੱਕ ਇੱਕ minute. See, I am not going to answer these kind of, I am not sitting in ਕੋਈ ਉਹ ਉਹ ਜਿਹੜਾ ਜ- ਤੁਹਾਡਾ ਕੋਈ ਉਹ ਅਹ, ਉਹ ਜੱਜਾਂ ਵਾਲਾ ਉਹਦੇ ਚ
It is
ਕਟਾਰਾ ਕਟਾਰਾ ਕਟਹਿਰੇ
ਕਿ ਤੁਸੀਂ ਮੈਨੂੰ ਕਟਹਿਰਾ ਕਿ ਤੁਸੀਂ ਮੈਨੂੰ ਕਰੀ ਚੱਲੋ ਤੇ ਤੁਹਾਡੀ ਹਰ ਗੱਲ ਦਾ ਮੈਂ ਜਵਾਬ ਦਊਂ। ਮੈਂ ਤੁਹਾਨੂੰ ਇੱਕੋ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਹਰ ਚੀਜ਼ under consideration party high command ਨੇ ਲਈ। ਜੇ ਪਾਰਟੀ ਨੇ ਕੰਸੀਡਰੇਸ਼ਨ ਚ ਲਈ, ਆਸ਼ੂ ਜੀ ਆ ਸਾਡੇ ਵਰਕਿੰਗ ਪ੍ਰਧਾਨ ਨੇ। ਹੁਣ ਜਿਹੜਾ ਕੌਣ ਆਇਆ ਜੀ? ਪ੍ਰਧਾਨ ਆਇਆ ਸਾਡੇ ਪਾਰਟੀ। ਇਸ ਆਦਮੀ ਨੂੰ ਜਿਹਨੇ ਪਿੱਠ ਛੁਰਾ ਮਾਰਿਆ, ਗਦਾਰੀ ਕੀਤੀ ਹੈ, ਪਾਰਟੀ ਨੇ ਫੈਸਲਾ ਕੀਤਾ ਗੱਦਾਰ ਨਹੀਂ ਜਿੱਤਣ ਦਾ। There were number of problems, ਉਸ ਨੂੰ ਸਰਮਾਊਂਟ ਕਰਨ ਵਾਸਤੇ ਇਹ ਫੈਸਲਾ ਲਿਆ ਗਿਆ ਕਿ ਇਹਦੇ ਨਾਲ ਸਾਰੇ ਬੰਦੇ ਚੱਲਣਗੇ। ਸੋ ਇਹ ਸਾਰੀਆਂ ਚੀਜ਼ਾਂ ਪਾਰਟੀ ਨੇ ਕੰਸੀਡਰ ਕਰਕੇ ਕੀਤੀਆਂ ਨੇ। ਹੁਣ ਹੋਰ ਕੋਈ ਗੱਲ ਹੈ?
ਸਰ, ਇੱਕ ਛੋਟਾ ਜਿਹਾ ਕੁਐਸਚਨ ਹੈ। ਇਹ ਪਿੱਛੇ ਇੱਕ ਸੁਖਵਿੰਦਰ ਰੰਧਾਵਾ ਜੀ ਦਾ ਬਿਆਨ ਆਇਆ ਵਾ ਕਿ ਜੇ ਆਸ਼ੂ ਜੀ ਅੰਦਰ ਸੱਤ ਅੱਠ ਮਹੀਨੇ ਅੰਦਰ ਲਾ ਕੇ ਆਏ ਨੇ ਤੇ ਉਹਦੇ ਪਿੱਛੇ ਬਿੱਟੂ ਜੀ ਦਾ ਹੱਥ ਰਿਹਾ ਵਾ। ਇਹ 'ਚ ਕਿੰਨੀ ਸੱਚਾਈ ਹੈ ਜੀ?
ਹੂੰ ਬਿੱਟੂ ਦਾ ਸਵਾਲ ਆਇਆ।
ਬਿੱਟੂ ਜੀ ਨੇ ਅੰਦਰ ਕਰਾਇਆ ਸੀ।
ਮੈਂ ਸਮਝਦਾ ਸੌ ਪਰਸੈਂਟ ਸੱਚ। ਮੈਂ ਕਲੋਜ਼ੈਸਟ ਬੰਦੇ ਜਿਹੜੇ ਨੇ ਕਿਹਦੇ ਨੇ, ਉਹਨਾਂ ਨੇ ਮੈਨੂੰ ਆਪ ਇਹ ਗੱਲ ਕਹੀ ਹੈ ਕਿ ਭਗਵੰਤ ਮਾਨ ਦੇ ਜ਼ਰੀਏ ਬਿੱਟੂ ਦਾ ਰੋਲ ਸੀ ਆਸ਼ੂ ਜੀ ਤੋਂ ਅੰਦਰ ਕਰਾ। ਇਹ ਕੋਈ ਦੋ ਰਾਏ ਨਹੀਂ। ਚਾਰ ਵਾਰ ਬਿੱਟੂ ਦੀ ਗੱਲ ਰੋਜ਼ ਭਗਵੰਤ ਮਾਨ ਨਾਲ ਹੁੰਦੀ ਐਂਡ ਭਗਵੰਤ ਮਾਨ ਨੇ ਇਸ ਇਲੈਕਸ਼ਨ 'ਚ ਵੀ ਇਹਨੂੰ ਬੇਲ ਆਊਟ ਕਰਨ ਦੀ ਕੋਸ਼ਿਸ਼ ਕੀਤੀ। ਉਹ ਗੱਲ ਤੁਸੀਂ ਸਮਝ ਲਓ, ਮੈਂ ਸਮਝਾਣਾ ਕੀ ਚਾਹੁੰਦਾ। ਇਹ ਭਾਵੇਂ ਹੁਣ ਬਿਆਨ ਦੇਈ ਜਾਂਦਾ ਹੈ ਚੌਥੇ ਨੰਬਰ ਤੇ ਪੰਜਵੇਂ ਨੰਬਰ।
ਚਲੋ ਬਾਜਵਾ, ਤੁਸੀਂ ਇਹ ਵਾਲਾ ਬਿਆਨ ਹੁਣ ਦੇ ਰਹੇ ਹੋ ਬਾਰ-ਬਾਰ, ਜਿਸ ਤਰ੍ਹਾਂ ਕਿ ਉਹ ਬਿੱਟੂ ਜੀ ਜਿਹੜੇ ਹੈ ਉਹ ਭਗਵੰਤ ਮਾਨ ਨਾਲ ਬਹੁਤ ਕਲੋਜ਼ ਰਹਿੰਦੇ, ਚਾਰ ਵਾਰੀ ਗੱਲਬਾਤ ਹੁੰਦੀ ਸੀ।
ਹਾਂ, ਬਿਲਕੁਲ।
ਇਹ ਸਾਰੀ ਗੱਲਾਂ ਜਦੋਂ ਤੱਕ ਬਿੱਟੂ ਜੀ ਬੀਜੇਪੀ ਤੇ ਗਏ ਉਸ ਤੋਂ ਬਾਅਦ ਹੀ ਕਿਉਂ ਕਰ ਰਹੇ ਹੋ ਤੁਸੀਂ?
ਨਹੀਂ ਨਹੀਂ, ਉਸ ਉਸ ਤੋਂ ਪਹਿਲੇ ਤੁਸੀਂ ਕੀ ਸਮਝੋ, ਤੁਹਾਨੂੰ ਪਤਾ ਨਹੀਂ ਜੀ ਜਾਂ
ਉਸ ਤੋਂ ਪਹਿਲਾਂ ਕਿਉਂ ਨਹੀਂ ਕਦੀ ਹੋਈਆਂ? ਉਹ
ਨਹੀਂ, ਸਾਨੂੰ ਨਹੀਂ ਪਤਾ,
ਤੁਹਾਨੂੰ ਨਹੀਂ?
ਤੁਸੀਂ ਦੱਸ ਰਹੇ ਹੋ।
ਨਹੀਂ, ਅਸੀਂ ਵੀ ਜਦੋਂ
ਸਾਨੂੰ ਪਤਾ ਨਹੀਂ, ਤੁਹਾਨੂੰ ਪਤਾ
ਸਰ, ਇਹ ਤਾਂ ਰੰਧਾਵਾ ਜੀ ਦੇ ਬਿਆਨ ਤੋਂ ਬਾਅਦ ਗੱਲ ਬਾਹਰ ਆਈ ਹੈ ਜੀ।
ਤੁਸੀਂ ਮੇਰੀ ਗੱਲ ਸੁਣੋ, ਇਹ ਚੀਜ਼ਾਂ ਤੇ ਆਲਰੇਡੀ ਔਨ ਗਰਾਊਂਡ ਆ ਚੁੱਕੀਆਂ। ਮੈਂ ਵਿਧਾਨ ਸਭਾ 'ਚ ਇਹ ਗੱਲ ਚੁੱਕੀ ਹੈ। ਇਹ ਵਿਧਾਨ ਸਭਾ ਜਿਹੜੀ ਜਿੱਦਣ ਮੇਰੀ ਬਹਿਸ ਹੋਈ ਹੈ ਇਹ ਪੰਜਾਬ ਦੇ ਮੁੱਖ ਮੰਤਰੀ ਨਾਲ, I had picked up this issue ਕਿ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਤੇਰੇ ਨਾਲ ਇਨ ਟੱਚ ਨੇ।
ਸਰ, ਤੁਸੀਂ ਇਹ ਵੀ ਸਰ ਸਰ
ਨਹੀਂ ਸਰ, ਬਹੁਤ ਸਾਰੇ ਬੰਦੇ ਨਹੀਂ, ਮੈਂ you you are talking particularly of Bittu.
ਮੈਂ ਤੇ ਤੁਹਾਨੂੰ ਸੌ ਪਰਸੈਂਟ ਬਿੱਟੂ ਦੀ ਦੱਸ ਰਿਹਾ। ਅੱਜ ਵੀ ਬਿੱਟੂ ਚਾਰ ਵਾਰ ਗੱਲ ਕਰ।
ਅੱਜ ਤਾਂ ਉਹ ਕਹਿੰਦੇ, ਉਹਨਾਂ ਨੇ ਜਿਵੇਂ ਕਿਹਾ, ਮੈਂ ਹੁਣ ਕਰਦਾ ਕਿ ਅੱਜ ਤਾਂ ਕਾਂਗਰਸ ਛੱਡ ਗਿਆ, ਅੱਜ ਤਾਂ ਬੀਜੇਪੀ ਚ ਹੈ, ਇਹਦਾ ਬੀਜੇਪੀ ਕੈਂਡੀਡੇਟ। ਉਸ ਵੇਲੇ ਤਾਂ ਕਾਂਗਰਸ ਸੀਗਾ, ਕਾਂਗਰਸ ਦਾ ਲੀਡਰ ਵੀ। ਔਰ ਨੰਬਰ ਦੋ, ਉਹ ਕਾਂਗਰਸ ਦਾ ਲੈ- ਤੁਸੀਂ ਕੀ ਛੱਡ ਕੇ ਦੇ ਵਿੱਚ ਕਿ ਪਾਰਲੀਮੈਂਟਰੀ ਬੋਰਡ ਦਾ ਕੁਝ ਦੇਰ ਜਿਹੜੀ ਲੋਕ ਸਭਾ
ਕਾਂਗਰਸ ਨੇ ਉਦੋਂ ਅਪੋਜ਼ ਕਿਉਂ ਨਹੀਂ ਕੀਤਾ?
ਸਰ
ਦੇ ਵਿੱਚ ਪਾਰਟੀ ਹੈ, ਉਹਦਾ ਕੁਝ ਦੇਰ ਉਹ ਐਕਟਿਵ
ਬਾ- ਬਾਜਵਾ ਸਾਹਿਬ,
ਸਰ ਕੀ ਰੀਜ਼ਨ ਹੈ ਜੀ ਇਹ ਬਿੱਟੂ ਜੀ ਨੂੰ ਇਹ ਸਟੈਪ ਚੱਕਣਾ ਪਿਆ?
ਲੀਡਰ ਵੀ ਰਿਹਾ, ਐਕਟਿਵ ਲੀਡਰ ਵੀ ਰਿਹਾ।
ਬਾਜਵਾ ਸਾਹਿਬ, ਸੁਖਜਿੰਦਰ ਰੰਧਾਵਾ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਰਾਜਸਥਾਨ ਦੇ ਵਿੱਚ ਪਿਛਲੇ ਸਾਲ ਅਹ, ਸਤੰਬਰ ਅਕਤੂਬਰ ਰਾਹੁਲ ਗਾਂਧੀ ਨੇ ਉਹਨਾਂ ਨੂੰ ਕਿਹਾ ਸੀ ਕਿ ਬਿੱਟੂ ਬੀਜੇਪੀ ਵਿੱਚ ਜਾਏਗਾ, ਤਾਂ ਰੰਧਾਵਾ ਸਾਹਿਬ ਕਹਿੰਦੇ ਮੈਂ ਉਹਨਾਂ ਨੂੰ ਕਿਹਾ ਕਿ ਪਹਿਲਾਂ ਐਕਸ਼ਨ ਲਓ। ਪਹਿਲਾਂ ਕਿਉਂ ਨਹੀਂ ਐਕਸ਼ਨ ਲਿੱਤਾ ਜੇ ਤੁਹਾਨੂੰ ਪਤਾ ਸੀਗਾ ਕਿ ਬੀਜੇਪੀ ਵਿੱਚ ਜਾ ਰਿਹਾ?
ਇਹ ਗੱਲ ਸੁਣੋ, ਇਹ ਗੱਲ ਤੇ ਹੁਣ ਰੰਧਾਵਾ ਸਾਹਿਬ ਨੇ ਜਦੋਂ ਕਹੀ ਹੈ ਤੇ ਸਾਨੂੰ ਪਤਾ ਲੱਗੀ। ਹੋ ਸਕਦਾ ਉਹਨਾਂ ਦੀ ਗੱਲ ਰਾਹੁਲ ਜੀ ਨਾਲ ਹੋਈ ਹੋਏ, ਰਾਹੁਲ ਜੀ ਨੇ ਕੋਈ ਗੱਲ ਉਹਨਾਂ ਨੂੰ ਕਹੀ ਹੋਏ, which I am not aware. ਉਹ ਵੀ ਗੱਲ ਮੇਰੀ ਵੀ ਇਸ ਤਰ੍ਹਾਂ ਹੀ ਨੋਟਿਸ ਆਈ ਜਿਸ ਤਰ੍ਹਾਂ ਹੁਣ ਤੁਹਾਡੇ ਨੋਟਿਸ ਆਈ। ਹਾਂਜੀ।
ਸਰ, ਕੀ
ਬਾਜਵਾ ਸਾਹਿਬ, ਕੱਲ ਰਵਨੀਤ ਸਿੰਘ ਬਿੱਟੂ ਇੱਕ ਧਾਰਮਿਕ ਪ੍ਰੋਗਰਾਮ ਤੇ ਗਏ ਸੀ, ਉੱਥੇ ਰਾਜਾ ਵੜਿੰਗ ਜੀ ਵੀ ਗਏ। ਇੱਕ ਜੱਫੀ ਨੂੰ ਲੈ ਕੇ ਕਾਫੀ ਸਵਾਲ ਚੁੱਕੇ ਜਾ ਰਹੇ ਵਿਪਕਸ਼ ਵੱਲੋਂ।
ਇੱਕ ਫੋਟੋ ਵਾਇਰਲ ਹੋਈ, ਵੀਡੀਓ ਵਾਇਰਲ ਹੋਈ।
ਰਾਜਾ ਵੜਿੰਗ ਜੀ ਨੇ ਖੁਦ ਜੱਫੀ ਪਾਈ ਹੈ ਰਵਨੀਤ ਬਿੱਟੂ ਨੂੰ, ਸਵਾਲ ਚੁੱਕੇ ਜਾ ਰਹੇ ਨੇ, ਵੀਡੀਓ ਵਾਇਰਲ ਹੋ ਰਹੀ।
ਲੁਧਿਆਣੇ 'ਚ ਕੱਲ ਸ਼ਾਮ ਨੂੰ ਇੱਕ ਪ੍ਰੋਗਰਾਮ ਹੋਇਆ
ਲੁਧਿਆਣੇ ਦੀ ਕੱਲ ਦੀ ਵੀਡੀਓ ਹੈ ਜੀ।
ਨਹੀਂ, ਕੀ ਉਹ ਕਿਹੜੀ ਗੱਲ ਕਰ
ਕਿਸੇ ਪ੍ਰੋਗਰਾਮ 'ਚ ਜੱਫੀ ਵਾਲੀ ਦੋਨਾਂ ਨੇ ਆਪਸ 'ਚ, ਔਰ ਉਸ ਪ੍ਰੋਗਰਾਮ 'ਚ ਨਰਿੰਦਰ
ਬਿੱਟੂ ਜੀ ਤੇ ਰਾਜਾ ਵੜਿੰਗ ਨੇ ਜੱਫੀ ਪਾਈ ਆ ਜੀ।
ਤੁਸੀਂ ਮੇਰੀ ਗੱਲ ਨਹੀਂ ਸਮਝਦੇ।
ਮੋਦੀ ਜਿੰਦਾਬਾਦ ਦੇ ਨਾਅਰੇ ਵੀ ਲੱਗ ਰਹੇ ਸੀ।
ਇੱਕ ਮਿੰਟ, ਜੱਫੀ ਪਾ ਲਈ। ਸਿਆਸੀ ਬੰਦੇ ਜਦੋਂ ਇੱਕ ਦੂਜੇ ਨੂੰ ਮਿਲਦੇ ਨੇ, ਜੱਫੀਆਂ ਉੱਤੇ ਪੈ ਹੀ ਜਾਂਦੀਆਂ ਨੇ। ਜੱਫੀ ਦੀ ਕਿਹੜੀ ਗੱਲ ਹੈ? ਪੱਪੀ ਕਹਿੰਦਾ ਮੇਰਾ ਨਾਂ ਹੀ ਪੱਪੀ ਹੈ, ਮੈਂ ਪਤਾ ਨਹੀਂ ਕਿੰਨਿਆਂ ਕਿਹਦੀਆਂ ਪੱਪੀਆਂ ਲੈ ਬੈਠਾ। ਜੱਫੀ ਤੇ ਪੱਪੀ ਤੇ ਸਿਆਸਤ 'ਚ ਚੱਲਦੀ ਚੱਲਦੀ ਹੈ, ਕੋਈ ਐਡੀ ਗੱਲ ਨਹੀਂ।
ਬਾਜਵਾ ਸਾਹਿਬ, ਇੱਕ ਅਹ, ਸਵਾਲ ਚੱਕਿਆ ਜਾ ਸਵਾਲ ਚੱਕਿਆ ਜਾ ਰਿਹਾ, ਕਹਿੰਦੇ ਨੇ ਕਿ ਪਹਿਲਾਂ ਮਨੀਸ਼ ਤਿਵਾੜੀ ਲੁਧਿਆਣਾ ਤੋਂ ਲੜੇ, ਉਹ ਛੱਡ ਕੇ ਲੁਧਿਆਣਾ ਨੂੰ ਚਲੇ ਗਏ।
ਬਸ ਆਪਾਂ ਇਹਦੀ ਗੱਲ
ਫਿਰ ਰਵਨੀਤ ਬਿੱਟੂ ਦੋ ਵਾਰੀ ਜਿਤਾਇਆ, ਉਹ ਬੀਜੇਪੀ ਚਲੇ ਗਏ। ਹੁਣ ਰਾਜਾ ਵੜਿੰਗ ਨੂੰ ਉਤਾਰਿਆ, ਉਹ ਵੀ ਇੱਕ ਬਾਹਰੀ ਦਾ ਜਿਹੜਾ ਲੋਕ ਜਿਹੜੇ ਵਰਕਰ ਨੇ, ਮਹਿਸੂਸ ਨੇ, ਕਹਿੰਦੇ ਨੇ ਕਿ ਅਗਰ ਕੱਲ ਨੂੰ ਫਿਰ ਇਸ ਤਰ੍ਹਾਂ ਦਾ ਮੌਕਾ ਆਇਆ ਤਾਂ ਫਿਰ ਵਰਕਰ ਕਿੱਥੇ ਜਾਏ?
ਮੈਂ ਕਹਿੰਦਾ ਜਿਹੜਾ ਪ੍ਰਧਾਨ ਹੁੰਦਾ ਉਹ ਕੋਈ ਬਾਹਰਲਾ ਨਹੀਂ। There are certain things ਜਿਹੜੀਆਂ ਪਾਰਟੀ ਦਾ ਪ੍ਰਧਾਨ ਜਿਹੜਾ ਹੈ, ਕਿਤੇ ਵੀ he has party ਦਾ ਜਿਹੜਾ ਪ੍ਰਧਾਨ ਹੈ, he has a right to contest from anywhere.
ਬਾਜਵਾ ਸਾਹਿਬ, ਤੁਸੀਂ
ਕੋਈ ਇਹੋ ਜੀ ਬਾਹਰਲਾ ਤੇ ਮੇਰਾ ਖਿਆਲ ਪ੍ਰੈਸ ਵਾਲੇ ਹੀ ਨਾਰਾ ਲਾਈ ਜਾਂਦਾ, ਮੈਨੂੰ ਤਾਂ ਕਿਸੇ ਨੇ ਕਿਹਾ ਨਹੀਂ। ਮੈਨੂੰ ਤੇ ਹਰ ਮੈਨੂੰ- ਮੈਨੂੰ ਨਾ ਵਰਕਰ ਕਿਸੇ ਨੇ ਨਹੀਂ ਕਿਹਾ, ਮੈਨੂੰ ਕਿਸੇ ਵਰਕਰ ਨੇ ਨਹੀਂ ਕਿਹਾ। ਸੋ ਵਰਕਰਸ ਨੇ ਤੇ ਸ਼ੁਕਰ ਮਨਾਇਆ, ਸ਼ੁਕਰ ਮਨਾਇਆ।
ਪੋਸਟ ਆਈਆਂ ਜੀ। ਵਰਕਰਸ ਦੀ ਫੇਸਬੁੱਕ ਪੋਸਟ ਆਈ ਹੈ ਜੀ।
ਪੋਸਟਾਂ ਪਵਾਈਆਂ ਜਾਂਦੀਆਂ।
ਨਹੀਂ, ਤੁਹਾਡੇ ਵਰਕਰਸ ਹੀ ਹੈ, ਤੁਹਾਡੇ ਆਫਿਸ ਬੇਅਰਰ ਹੈ, ਕਾਰਪੋਰੇਟਰ ਤੁਹਾਡੇ
ਉਹ ਇੱਕ ਅੱਧੇ ਦੋ ਇੱਕ ਅੱਧੇ ਦੋ ਬੰਦਿਆਂ ਦਾ।
ਪਰ ਸ਼ੋਅ ਪੱਪੀ ਜੀ।